ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਇੱਕ ਅੱਜ ਆਮ ਕਿਸਾਨ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹੈਗੇ। ਬਾਈ ਨੇ ਘਰ ਦੀ ਜਿਹੜੀ ਮੱਝ ਆ ਇਹ ਵੇਚਣੀ ਆ, ਸੂਣ ਵਾਲੀ ਮੱਝ ਹੈ। ਚੰਗੇ ਉੱਧਰ ਦੱਸਿਆ ਬਾਈ ਨੇ, ਬਾਕੀ ਜੋ ਜਾਣਕਾਰੀ ਹੋਊਗੀ ਮਾਲਕ ਸਾਂਝੀ ਕਰ ਦੇਣਗੇ। ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਣੀ ਆ ਤੇ ਫਿਰ ਜਿਹੜਾ ਮਾਲਕ ਦਿੱਤਾ ਨੰਬਰ ਉਹ ਸੰਪਰਕ ਕਰਨਾ ਤੇ ਬਾਕੀ ਡਿਟੇਲ ਸਾਰੀ ਬਾਈ ਤੋਂ ਸਾਂਝੀ ਕਰਾਵਾਂਗੇ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਤੇ ਜੇ ਕਿਸੇ ਭਰਾ ਨੇ ਕੋਈ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ। ਥੱਲਿਓਂ ਮੱਝ ਬੜੀ ਸਾਫ਼ ਸੁਥਰੀ ਹੈਗੀ ਤੇ ਬਾਕੀ ਤੋਰ ਤਾਰ ਕੇ ਤੁਹਾਨੂੰ ਸਾਰੀ ਡਿਟੇਲ ਆਪਾਂ ਸਾਂਝੀ ਕਰਾ ਦਿਆਂਗੇ। ਕਰਦੇ ਹਾਂ ਬਾਈ ਨਾਲ ਗੱਲਬਾਤ। ਆ ਜਾਓ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਬਾਈ ਜੱਸੀ ਆ, ਪਿੰਡ ਸੰਧੂ ਕਲਾਂ।
ਹਾਂਜੀ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂ ਬਾਈ।
ਭਦੌੜ ਸ਼ਹਿਰ ਨੇੜੇ ਲੱਗ ਵੱਡੇ ਪਿੰਡ ਆ ਗਏ ਇੱਧਰੋਂ ਨੈਣੇਵਾਲ ਹੋ ਗਿਆ, ਛੰਨਾ ਗੁਲਾਬ ਹੋ ਗਿਆ ਇੱਧਰ।
ਹਾਂ ਹਾਂ ਬਾਈ। ਨੈਣੇ ਵਾਲਾ ਬਾਈ, ਇੱਧਰੋਂ ਰਾਈ ਆ ਗਿਆ,
ਠੀਕ ਹੈ, ਤੇ ਮੋਬਾਈਲ ਨੰਬਰ ਫਿਰ ਆਪਣਾ ਕਿੰਨਾ?
ਤਿਹੱਤਰ ਜ਼ੀਰੋ ਤਿਹੱਤਰ ਬਾਈ ਛਿਆਹਠ ਇੱਕ ਸੌ ਸੋਲਾਂ।
ਠੀਕ ਹੈ, ਬਾਕੀ ਨੰਬਰ ਸਕਰੀਨ ਤੇ ਲਾ ਦਾਂਗੇ। ਜਿਹੜੀ ਮੱਝ ਵੇਚਣੀ ਆ ਬਾਈ ਆਪਾਂ, ਇਹ ਘਰ ਦੀ ਹੈ ਕਿ ਵਪਾਰ ਦਾ ਕੰਮ ਆ ਕੋਈ?
ਨਹੀਂ ਨਹੀਂ ਬਾਈ, ਘਰ ਦੀ ਆ।
ਘਰ ਦੀ ਹੈਗੀ। ਠੀਕ ਹੈ, ਕਿਹੜਾ ਸੂਆ ਸੂੰਦੀ ਆ ਹੁਣ ਇਹ?
ਇਹ ਬਾਈ ਤੀਜਾ ਵੀ ਹੋ ਸਕਦਾ, ਚੌਥਾ ਵੀ ਹੋ ਸਕਦਾ। ਮੰਨ ਲਾ ਪਿਛਲੀ ਵਾਰ ਲਿਆਏ ਸੀ ਅਸੀਂ।
ਅੱਛਾ, ਮੈਂ ਪਿਛਲੇ ਸੂਏ ਘਰੇ ਦੁੱਧ ਚ ਚੋਇਆਗਾ।
ਪਿਛਲੇ ਸੂਏ। ਹਾਂ, ਸੋਲਾਂ ਸੋਲਾਂ ਲੀਟਰ ਦੁੱਧ ਚੋਇਆ ਬਾਈ।
ਸੋਲਾਂ ਲੀਟਰ।
ਹਾਂ।
ਠੀਕ ਹੈ।
ਤੇ ਸ਼ੇਰੇ ਪੰਜਾਬ ਤੋਂ ਗੱਭਣ ਬਾਈ।
ਹੁਣ ਸ਼ੇਰੇ ਪੰਜਾਬ ਦਾ ਸੀਮਨ ਲੱਗਿਆ ਵਾ।
ਹਾਂ ਹਾਂ ਬਾਈ।
ਠੀਕ ਹੈ, ਸੂਣ ਦੇ ਕਹਿ ਕੇ ਦਿਨ ਬਾਕੀ ਪਏ ਹੈਗੇ?
ਸੂਣ ਦੇ ਤਾਂ ਬਾਈ ਹਫ਼ਤਾ ਕੁ ਵੀ ਉਹ ਲੈ ਸਕਦੀ ਆ, ਪਹਿਲਾਂ ਵੀ ਸੂ ਸਕਦੀ ਆ।
ਅੱਜ ਆਪਾਂ ਸਤਾਈ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਅੱਠ ਮਹੀਨੇ ਦੀ ਤੇ ਨੌਵੇਂ ਮਹੀਨੇ ਦੀ ਚਾਰ ਪੰਜ ਤਰੀਕ ਦੇ ਦਿਨ ਪੂਰੇ ਕਰਦੇ ਲਗਭਗ ਜੇ। ਠੀਕ ਹੈ, ਸੋਲਾਂ ਕਿਲੋ ਦੁੱਧ ਪਾ ਦਿੰਦੀ ਆ।
ਹਾਂ ਬਾਈ, ਗਾਰੰਟੀ ਆ ਬਾਈ ਪੱਕੀ।
ਠੀਕ ਹੈ ਠੀਕ ਹੈ। ਸ਼ੇਰੇ ਪੰਜਾਬ ਦਾ ਜਿਹੜਾ ਸੀਮਨ ਲੱਗਿਆ ਵਾਗਾ ਤੇ ਤੋਰ ਕੇ ਦਿਖਾ ਦੀ ਮੱਝ ਫਿਰ ਆਪਾਂ।
ਹਾਂ ਹਾਂ ਬਾਈ।
ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਘਰੇਲੂ ਹੀ ਮੱਝ ਆਪਾਂ ਬਾਈ ਦੀ ਸੇਲ ਕਰਨੇ ਆ। ਬਾਕੀ ਇੱਥੋਂ ਅੱਡਰ ਦੀ ਚੌੜਾਈ ਨਾ ਪਿੱਛੋਂ ਉਹ ਦੇਖ ਸਕਦੇ, ਬਹੁਤ ਸੋਹਣੀ ਮੱਝ ਤਿਆਰ ਹੋਈ ਆ। ਹਾਲਾਂਕਿ ਹਜੇ ਹਫ਼ਤੇ ਦੀ ਕੱਚੀ ਪਈ ਹੈਗੀ। ਜਿਉਂ-ਜਿਉਂ ਕਰਮ ਵਾਲੀ ਮੰਨ ਕੇ ਚੱਲੋ ਵੀ ਸੂਣ ਦਾ ਨੇੜਾ ਲੱਗੂਗਾ ਤੇ ਉਸ ਹਿਸਾਬ ਨਾਲ ਮੱਝ ਚੰਗੀ ਤਿਆਰ ਹੋਣੀ। ਬਾਕੀ ਕੱਦ ਕਾਠ ਵਾਲੇ ਪੱਖ ਤੋਂ ਤੇ ਵਜਨ ਵਾਲੇ ਪੱਖ ਤੋਂ ਕਾਫੀ ਚੰਗੀ ਆ ਮੱਝ। ਤੇ ਅੱਡਰ ਬਾ ਕਮਾਲ, ਹਜੇ ਹਫਤਾ ਪਿਆ, ਹਫ਼ਤੇ ਤੱਕ ਬਹੁਤ ਸੋਹਣਾ ਜਿਹੜਾ ਨੇ ਲੇਵਾ ਮੱਝ ਨੇ ਤਿਆਰ ਕਰ ਲੈਣਾ ਗਾ। ਬਾਕੀ ਮੇਨ ਗੱਲ ਆ ਜਿਹੜੀ ਬਾਈ ਕਹਿੰਦਾ ਵੀ ਘਰ ਦੀ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਇੱਧਰ ਤੁਹਾਨੂੰ ਬਹਿਣੀ ਸਾਈਡ ਤੋਂ ਆਪਾਂ ਦਿਖਾ ਦਿੰਦੇ ਹੈਗੇ।
ਲੈ ਜਾ ਬਾਈ, ਮਗਰਲਾ ਪਾਸਾ ਦਿਖਾ।
ਹਾਂ ਵੀਰੇ, ਐ ਮੋੜ ਲਿਆ, ਕੋਈ ਗੱਲ ਨਹੀਂ। ਧਾਰ ਧੂਰ ਪੂਰੀ ਪੋਲੀ ਆ ਵੀਰੇ, ਵਧੀਆ।
ਹਾਂ ਹਾਂ ਬਾਈ।
ਠੀਕ ਹੈ, ਲੈ ਇੱਥੋਂ ਤੁਹਾਨੂੰ ਬਹਿਣੀ ਸਾਈਡ ਤੋਂ ਥਣਾਂ ਦੀ ਬਣਤਰ ਤੇ ਇੱਥੋਂ ਬੈਕ ਸਾਈਡ ਤੋਂ ਦੇਖੋ ਨਾ, ਚੌੜਾਈ ਕਾਫੀ ਹੈ ਤੇ ਥਣਾਂ ਦਾ ਗੈਪ ਆ ਉਹ ਵੀ ਬਹੁਤ ਸੋਹਣਾ ਗਾ। ਵਧੀਆ ਭਾਰੀ ਮੱਝ ਆਪਾਂ ਕਹਿ ਸਕਦੇ, ਚੰਗੇ ਦੁੱਧ ਵਾਲੀ ਹੈਗੀ। ਤੇ ਵੀਰ ਜਦੋਂ ਇਹ ਮੰਨ ਕੇ ਚੱਲ ਗੱਭਣ ਹੋ ਜਾਂਦੀ ਹੈ ਨਾ, ਕਿੰਨਾ ਕੁ ਟਾਈਮ ਸੂਣ ਤੋਂ ਪਹਿਲਾਂ ਛੱਡਣੀ ਪੈਂਦੀ ਦੁੱਧ ਛੱਡੀ ਤੁਸੀਂ?
ਇਹ ਬਾਈ ਅਸੀਂ ਛੱਡੀ ਤਿੰਨ ਮਹੀਨੇ ਪਹਿਲਾਂ ਛੱਡੀ ਸੀ।
ਸੱਤ ਮਹੀਨੇ ਦੁੱਧ ਪਿਆ ਦਿੰਦੀ ਆ।
ਹਾਂ।
ਠੀਕ ਹੈ ਜੀ। ਵੀਰ ਕਹਿੰਦਾ ਵੀ ਆਪ ਅਸੀਂ ਛੱਡੀ ਸੱਤ ਮਹੀਨੇ ਦੁੱਧ ਪਿਆ ਕੇ ਤੇ ਤਿੰਨ ਕੁ ਮਹੀਨੇ ਪਹਿਲਾਂ ਡਰਾਈ ਕਰ ਢਾਈ ਕਰਨੀ ਵੀ ਚਾਹੀਦੀ।
ਠੀਕ ਹੈ। ਤੇ ਰੇਟ ਵੀਰੇ ਫਿਰ ਆਪਾਂ ਕਿੰਨਾ ਕੁ ਕਰਨਾ, ਕਿਵੇਂ ਕਰਨਾ ਹੈ?
ਰੇਟ ਇਹਦਾ ਬਾਈ ਫੋਨ ਤੇ ਕਰ ਲਾਂਗੇ।
ਫੋਨ ਤੇ ਕਰਨਾ ਹੈਗਾ।
ਹੂੰ।
ਠੀਕ ਹੈ ਬਾਈ ਕਹਿੰਦਾ ਰੇਟ ਜਿਹੜਾ ਫੋਨ ਤੇ ਕਰਨਾ ਹੈਗਾ। ਚੰਗੇ ਉਧਰ ਮੱਝ ਕਰੀ ਮਾੜਾ ਇੱਕ ਮਾੜਾ ਹੱਕ ਕੇ ਪੱਧਰ ਜੇ ਤਾਂ ਬਸ ਠੀਕ ਹੈ। ਤੇ ਇੱਥੋਂ ਥਣਾ ਜਿਹੜਾ ਸਾਈਡ ਤੇ ਗੈਪ ਦੇਖ ਸਕਦੇ ਨਾ, ਚੰਗੀ ਆ ਮੱਝ।
ਇੱਕ ਬਾਈ ਇਹ ਉਹ 'ਤੇ ਹੋਈ ਵੀ ਆਪਣਾ, ਮੰਨ ਲਾ ਇਹਨੂੰ ਫੀਡ ਫੂਡ ਪਾਈ ਨਹੀਂ, ਆਪਾਂ ਪਾਉਂਦੇ ਨਹੀਂ ਹੁੰਦੇ ਸੂਣ ਤੋਂ ਪਹਿਲਾਂ, ਉਹ ਨਹੀਂ ਪਾਇਆ।
ਹੂੰ ਹੂੰ ਅੱਛਾ, ਮੈਂ ਜਿਵੇਂ ਕੁਦਰਤੀ ਕੁਦਰਤੀ ਢਾਂਚਾ ਦਾ ਜਿਵੇਂ ਸਰੀਰ ਦਾ ਉਵੇਂ ਆ ਗਈ।
ਹਾਂ ਹਾਂ।
ਠੀਕ ਆ। ਕੋਈ ਵੀਰ ਕਹਿੰਦਾ ਵਿਟਾਮਿਨ ਚ ਨਹੀਂ, ਕੋਈ ਹੋਰ ਟੀਕੇ ਟੂਕੇ ਕੁਛ ਨਹੀਂ ਹੈ, ਮਤਲਬ ਸਿੰਪਲ।
ਨਹੀਂ ਨਹੀਂ ਬਈ।
ਤਿਆਰ ਕਰਾਈ ਹੋਈ ਉਹਦੀ।
ਠੀਕ ਆ, ਠੀਕ ਆ। ਤੇ ਬਾਈ ਦੇ ਲਗਭਗ ਮੰਨ ਲਓ ਵੀ ਇੱਕ ਇੱਧਰ ਮੱਝ ਖੜੀ ਆ, ਪਰਲੇ ਜਿਹੜਾ ਮੈਂ ਦੋ ਗਾਵਾਂ, ਮਤਲਬ ਪੰਜ ਛੇ ਕੁ ਪਸ਼ੂ ਆ, ਘਰ ਦੀ ਮੱਝ ਆ। ਤੇ ਵੀਰੇ ਇੱਕ ਵਾਰੀ ਮੋਬਾਈਲ ਨੰਬਰ ਫੇਰ ਬੋਲ ਦੀ।
ਤਿਹੱਤਰ ਜ਼ੀਰੋ ਤਿਹੱਤਰ ਬਾਈ ਛਿਆਹਠ ਇੱਕ ਸੌ ਸੋਲਾਂ।
ਠੀਕ ਆ, ਇਹ ਬਾਈ ਦਾ ਸੰਪਰਕ ਨੰਬਰ ਹੈ। ਬਾਕੀ ਜਿਹੜੇ ਭਰਾ ਨੂੰ ਪਸੰਦ ਹੋਊ ਬਾਈ ਨਾਲ ਸੰਪਰਕ ਕਰ ਲਿਓ।
ਇੱਕ ਬਾਈ ਉਹ ਬੱਸਾ ਦਿਖਾ ਦੇਗੇ।
ਬੱਚਾ ਵੀ ਦਿਖਾਉਣ ਨਾਲ ਵੀਰ ਕਹਿੰਦਾ ਇੱਕ ਅਸੀਂ ਇਹ ਬੱਚਾ ਵੀ ਜਿਹੜਾ ਸੇਲ ਕਰਨਾ, ਵੇਚਣਾ ਗਾ। ਤੇ ਕਿੰਨੀ ਕੁ ਉਮਰ ਦਾ? ਤਾਂ ਛੋਟਾ ਹੀ ਹੋਊ ਨਾ ਇਹ ਉਮਰ ਦਾ, ਖੀਰਾ ਹੋਊ ਨਾ ਇਹ ਤਾਂ।
ਛੋਟਾ ਹੀ ਆ ਬਾਈ। ਚਾ ਦੇਖਿਆ ਤਾਂ ਹੈ ਨਹੀਂ ਬਾਈ ਉਹ ਆਪਾਂ।
ਠੀਕ ਆ, ਠੀਕ ਆ। ਤੇ ਰੇੜੇ ਜੁੜਦਾ ਕਿ ਜੁੜਨ ਲੱਗੇ ਨੇ?
ਜੁੜਦਾ ਬਾਈ ਊਂ ਵਾਲਾ ਪੂਰਾ, ਜਾਨੀ ਅਸੀਂ ਜੋੜਿਆ ਜਾਂ ਨਹੀਂ ਚੱਜ ਨਾ।
ਹਜੇ ਤਾਂ ਨਿਆਣਾ ਗਾ, ਫਿਰ ਬਾਹਲਾ ਪਾ ਜਾਂਦਾ ਨਾ।
ਅਸੀਂ ਟਰੈਕਟਰ ਦੀ ਲਿਆਉਂਦੇ ਹੁੰਦੇ ਕੱਖ ਨਾ, ਸਾਡੇ ਉੱਧਰ ਰੋਡ ਜਿਹਾ ਬਣੀ ਜਾਂਦਾ ਤਾਂ ਖਰਾਬ ਰਾਹ ਵਾਲਾ।
ਠੀਕ, ਇਹ ਤਾਂ ਹੁਣ ਅੱਜ ਕੱਲ੍ਹ ਖਤਮ ਹੀ ਹੋਵੇ, ਤੁਸੀਂ ਫਿਰ ਕਿਵੇਂ ਰੱਖੀ ਬਿਠੇ ਨੂੰ?
ਅਸੀਂ ਬਾਈ ਪੱਕਾ ਹੀ ਹੁੰਦਾ ਸਾਡੇ ਇੱਥੇ, ਮੰਨ ਹੁਣ ਤਾਂ ਉਹ ਕਰਿਆ ਵਾ ਇਹ।
ਠੀਕ ਠੀਕ ਹੈ। ਤੇ ਇਹਦਾ ਮੁੱਲ ਵੀ ਫਿਰ ਫੋਨ ਤੇ ਹੀ ਕਰ ਲਾਂਗੇ ਨਾਲ ਹੀ।
ਹਾਂ ਹਾਂ ਬਾਈ।
ਠੀਕ ਹੈ। ਕਟਾਇਆ ਤਾਂ ਹੋਊ ਨਾ ਇਹ?
ਨਹੀਂ, ਕਟਾਇਆ ਵਾ ਵੀ ਨਹੀਂ ਬਾਈ ਇਹ।
ਅੱਛਾ, ਇਹ ਕਟਾਇਆ ਨਹੀਂ ਗਾ।
ਨਹੀਂ ਨਹੀਂ।
ਠੀਕ ਹੈ, ਠੀਕ। ਬੱਚਾ ਸੋਹਣਾ ਗਾ, ਦੇਸੀ ਨਸਲ ਦਾ ਪਿਓਰ ਪਿਓਰ ਆ ਗਿਆ।
ਸੀਲ ਬਹੁਤ ਆ ਬਈ, ਆਰਾਮ ਨਹੀਂ ਬੈਠਾ ਰਹਿੰਦਾ ਜੀ।
ਠੀਕ ਹੈ। ਰੇੜੇ ਜੋੜਦਾ, ਜੇ ਕਿਸੇ ਭਰਾ ਨੂੰ ਰੇੜੇ ਜੋੜਨ ਵਾਸਤੇ ਚਾਹੀਦਾ ਬੱਚਾ ਤਾਂ ਇਹ ਸੰਪਰਕ ਕਰ ਲਿਓ। ਇੱਕ ਮੱਝ ਆ ਬਾਈ ਕੋਲੇ। ਧੰਨਵਾਦ ਜੀ।